ਦੇਣ ਤੇ ਨਿਸ਼ੇੜੀ ਨੇ ਕੁੱਟਿਆ ਗਰੀਬ ਢਾਬੇ ਵਾਲਾ ਬਚਾਣ ਆਏ ਡਰਾਈਵਰ ਦੀ ਵੀ ਪੰਨੀ ਗੱਡੀ ਤੁਸੀਂ ਵੀ ਸੁਣੋ ਕੀ ਹੈ ਪੂਰਾ ਮਾਜਰਾ ਰੋਮੀਆਂ ਗੱਡੀ ਮੇਰੀ ਤੇਲਿਓਂ ਵਾਪਸ ਆਇਆ ਆ ਕੇ ਢਾਬੇ ਦੇ ਉੱਤੇ ਬੈਠ ਕੇ ਰੋਟੀ ਖਾਣ ਲੱਗਾ ਹਾਂਜੀ ਠੀਕ ਹੈ ਜੀ ਇਸੇ ਹੀ ਪਿੰਡ ਝੁੰਗੀਆਂ ਦਾ ਰਹਿਣ ਵਾਲਾ ਚਿੱਟਾ ਵਿੱਚ ਨਾਲਾ ਮੁੰਡਾ ਉਹ ਇੱਥੇ ਆ ਕੇ ਸਾਡੇ ਨਾਲ ਗਾਲੀ ਗਲੋਚ ਕਰਨ ਲੱਗਾ ਸਾਨੂੰ ਇਹ ਨਹੀਂ ਪਤਾ ਵੀ ਉਹ ਜਿਹੜਾ ਚਿੱਟਾ ਵੇਚਣ ਵਾਲੇ ਦੇ ਮਾਪਿਓ ਆਈ ਕਿ ਭਾਈ ਗਾਲੀ ਦੀ ਗੱਲ ਕੋਈ ਨਹੀਂ ਗਈ ਤੇ ਆ ਤਾਬਾ ਚ ਲਾਉਣ ਵਾਲਾ ਆ ਦੇਖੋ ਜੀ ਇਹਦੀ ਉਂਗਲ ਆ ਬੰਦੇ ਦੀ ਵੱਢਤੀ ਦੂਜੀ ਵਾਰੀ ਕਈ ਮਾਰਨ ਲੱਗਾ ਇਹਦੇ ਬੰਦੇ ਦੇ ਮੈਂ ਉਹਨੂੰ ਜੱਫਾ ਪਾ ਕੇ ਉਸ ਬੰਦੇ ਨੂੰ ਥੱਲੇ ਸੁੱਟਿਆ ਉਸ ਤੋਂ ਬਾਅਦ ਮੈਂ ਉਹਨੂੰ ਫੜਦਾ ਉਹਦੇ ਪਿਓ ਨੇ ਮੈਨੂੰ ਜੱਫਾ ਮਾਰ ਕੇ ਥੱਲੇ ਸੁੱਟਿਆ ਉਹ ਕਈ ਲੈ ਕੇ ਆਇਆ ਮੇਰੀ ਘੱਟੀ ਪੂਰੀ ਸਾਰੇ ਪਾਸੇ ਭੰਤੀ ਕਈ ਆ ਬੋਨਰ ਤੱਕ ਦੇ ਵਿੱਚ ਆ ਦੇਖ ਸਕਦੇ ਹੋ ਬੋਨੜਪਾੜ ਦਾ ਕੋਈ ਸ਼ੀਸ਼ਾ ਨਹੀਂ ਛੱਡਿਆ ਮੇਰਾ ਲੱਖਾਂ ਦਾ ਨੁਕਸਾਨ ਕਰ ਦਿੱਤਾ ਜੀ ਮੇਰਾ ਨਾਮ ਕੁਲਜੀਤ ਸਿੰਘ ਆ ਆਪਣੇ ਵੀ ਸਾਖ ਦਿਖਾਓ ਵੀ ਇੱਥੇ ਆ ਮੇਰੇ ਵੀ ਆ ਦੇਖੋ ਮੈਂ ਤਾਂ ਆਪਣੇ ਵੱਲੋਂ ਪਹੁੰਚਾਉਂਦਾ ਆ ਰਿਆਂ ਬਾਕੀ ਹੋਰ ਤੁਹਾਡੇ ਸਾਹਮਣੇ ਹੀ ਆ ਜੀ ਤੁਹਾਡੇ ਤੁਹਾਡਾ ਨਾਮ ਤੁਹਾਡਾ ਚੱਕਰ ਆ ਇਹਦੀ ਧੋਣ ਉਹਨਾਂ ਨੇ ਵੜ ਦੇਣੀ ਸੀ ਸਾਡੇ ਪਾਜੀ ਚੱਕਰ ਆ ਓਏ ਇਹ ਮੁੰਡਾ ਹੀ ਸਾਡੇ ਕੋਲ ਦੀ 1500 ਹਫ਼ਤਾ ਲੈਂਦਾ ਸਾਰੀ ਮਾਰਕੀਟ ਤੋਂ ਜੀ ਜੀ ਉਹਨਾਂ ਨੂੰ ਹਫ਼ਤਾ ਦੇਣ ਲੱਗ ਰਿਆਂ ਜੀ 1500 ਹਫ਼ਤਾ ਦੇ ਦਿੰਨੇ ਆ ਕਈ ਵਾਰੀ ਨਹੀਂ ਹੁੰਦਾ ਇਹਦਾ ਸਮਾਨ-ਸਮੂਨ ਚੱਕੇ ਲੈ ਜਾਂਦੇ ਨੇ ਜੀ ਮੈਂ ਹੁੰਦਾ ਕੁਦਰਤੀ ਦੀ ਸਵੇਰੇ ਪਹਿਲਾਂ ਆ ਕੇ ਜੇ ਮੇਰਾ ਤਾਬਾ ਖੋਲ੍ਹਿਆ ਜੀ ਹੁੰਦਾ ਪਿਓ ਆ ਗਿਆ ਜੀ ਉਹਦਾ ਪਿਓ ਕਹਿਣ ਲੱਗਾ ਗਾੜੀ ক্লোਜ ਕਰਨ ਲੱਗ ਪਿਆ ਤੇ ਗਾੜੀ ক্লোਜ ਕਰਨ ਤੋਂ ਬਾਅਦ ਜੀ ਥੋੜੀ ਦੇਰ ਬਾਅਦ ਉਹਦੇ ਮੁੰਡੇ ਨੇ ਜੀ ਜੱਫੀ ਪਾ ਲਈ ਜੀ ਨਾਲ ਉਹਦੇ ਪਿਓ ਨੇ ਜੱਫੀ ਪਾ ਲਈ ਜੀ ਮੈਨੂੰ ਤੇ ਮੁੰਡੇ ਨੇ ਜੀ ਮੇਰੇ ਕੱਈ ਮਾਰੀ ਜੇ ਸਰਦਾਰ ਜੀ ਨਾ ਹੁੰਦੇ ਤਾਂ ਜਿੰਨੇ ਦੋ ਤੋਲ ਵੱਡਾ ਲੱਗੇ ਸੀ ਜੀ ਹਾਂ ਜੀ ਸਰ ਸਾਨੂੰ ਸੂਰੀ ਤਲਾਹ ਮਿਲੀ ਸੀ ਵੀ ਦੋ ਬੰਦੇ ਹਨ ਨਾਰਾਇਣਗੜ੍ਹ ਦੇ ਇੱਕ ਦਾ ਨਾਮ ਮੋਨੀ ਇੱਕ ਦਾ ਨਾਮ ਗੁਰਮੀਲ ਹੈ ਇਹਨਾਂ ਨੇ ਟਾਬੇ ਤੇ ਆ ਕੇ ਬੰਦਾ ਡੇਢੀ ਲਗਾਉਂਦਾ ਸੀ ਉਹ ਚਾਹ ਕੇ ਨੇ ਲੜਾਈ ਝ ਤੇ ਜਿਹਦੇ ਤੇ ਜਿਹੜਾ ਬੰਦਾ ਵੀਰਵਲ ਹੈ ਉਹਦੇ ਥੋੜੇ ਬੋਤ ਸੱਟਾ ਵੱਜੀ ਉਂਗਲੀ ਸੱਟ ਉੱਪਰ ਜੀ ਜਿਹਨੂੰ ਵੀ ਬੱਤੀ ਰੈਫਰ ਕੀਤਾ ਗਿਆ ਜੀ ਤੇ ਜਿਹੜੀ ਗੱਡੀ ਤੋੜੀ ਉਹਨੇ ਅਸੀਂ ਕਬਜ ਕੋਲੋਂ ਚ ਲੈ ਲਿਆ ਗਿਆ ਜੀ ਤੇ ਪੜਤਾਲ ਜਾਰੀ ਹੋ ਤੇ ਬਿਆਰ ਲਿਖ ਕੇ ਅਗਲੇ ਕੱਲ੍ਹ ਵੰਮੂ ਕਰਦੇ ਜਾਈਏ